ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਤੁਸੀਂ ਇਸ ਨੂੰ ਵੀ ਪਸੰਦ ਕਰੋਗੇ। ਸੋ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸੋ ਆ ਜਾਓ ਸਾਡੇ ਨਾਲ ਫਿਰ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ। ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਗਾਨੇ ਤੋਂ ਰੁੱਸਿਆ, ਜੇ ਮੇਰਾ ਵੀਰਾ ਗਾਨੇ ਤੋਂ ਰੁੱਸਿਆ, ਦਿੱਲੀਓਂ ਗਾਨਾ ਮੰਗਾਉਨੀ ਆਂ ਹੈ ਸ਼ਾਵਾ, ਦਿੱਲੀਓਂ ਗਾਨਾ ਮੰਗਾਉਨੀ ਆਂ ਹੈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ। ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਚੀਰੇ ਤੋਂ ਰੁੱਸਿਆ, ਜੇ ਮੇਰਾ ਵੀਰਾ ਚੀਰੇ ਤੋਂ ਰੁੱਸਿਆ, ਦਿੱਲੀਓਂ ਚੀਰਾ ਮੰਗਾਉਨੀ ਆਂ ਹੈ ਸ਼ਾਵਾ, ਦਿੱਲੀਓਂ ਚੀਰਾ ਮੰਗਾਉਨੀ ਆਂ ਹੈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ। ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਵਰਦੀ ਤੋਂ ਰੁੱਸਿਆ, ਜੇ ਮੇਰਾ ਵੀਰਾ
ਵਰਦੀ ਤੋਂ ਰੁੱਸਿਆ,
ਦਿੱਲੀਓਂ ਵਰਦੀ ਮਗਾਉਨੀ ਆਂ ਹੈ ਸ਼ਾਵਾ, ਦਿੱਲੀਓਂ ਵਰਦੀ ਮਗਾਉਨੀ ਆਂ ਹੈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ। ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਬੂਟਾਂ ਤੋਂ ਰੁੱਸਿਆ, ਜੇ ਮੇਰਾ ਵੀਰਾ ਬੂਟਾਂ ਤੋਂ ਰੁੱਸਿਆ, ਦਿੱਲੀਓਂ ਬੂਟ ਮੰਗਾਉਨੀ ਆਂ ਹੈ ਸ਼ਾਵਾ, ਦਿੱਲੀਓਂ ਬੂਟ ਮੰਗਾਉਨੀ ਆਂ ਹੈ ਸ਼ਾਵਾ। ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਮੇਰਾ ਵੀਰਾ ਕਿਹੜੀ ਗੱਲੋਂ ਰੁੱਸਿਆ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ, ਰੁੱਸਿਆ ਵੀਰ ਮਨਾਉਨੀ ਆਂ ਹੈ ਸ਼ਾਵਾ। ਜੇ ਮੇਰਾ ਵੀਰਾ ਬੰਨਰੀ ਤੋਂ ਰੁੱਸਿਆ, ਜੇ ਮੇਰਾ ਵੀਰਾ ਬੰਨਰੀ ਤੋਂ ਰੁੱਸਿਆ, ਸੋਹਣੀ ਜਿਹੀ ਬੰਨਰੀ ਲਿਆਉਨੀ ਆਂ ਹੈ ਸ਼ਾਵਾ, ਸੋਹਣੀ ਜਿਹੀ ਬੰਨਰੀ ਲਿਆਉਨੀ ਆਂ ਅੰਬ ਦੀ ਟਾਹਣੀ ਕੋਇਲ ਬੋਲੇ, ਅੰਬ ਦੀ ਟਾਹਣੀ ਕੋਇਲ ਬੋਲੇ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ ਹੈ ਸ਼ਾਵਾ, ਤਾੜੀ ਮਾਰ ਉਡਾਉਨੀ ਆਂ।
ਹੈ ਸ਼ਾਵਾ।